ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆਈ ਆ ਸਾਹਮਣੇ, ਜੋ ਕਿ ਬਈ ਜੋ ਐਡਵੋਕੇਟ ਰਾਜਦੇਵ ਖਾਲਸਾ ਤੇ ਉਹਨਾਂ ਤੋਂ ਇੱਕ ਪੱਤਰਕਾਰ ਨੇ ਸਵਾਲ ਪੁੱਛੇ ਗਿਆ ਵੀ Amritpal Singh ਨੂੰ ਲੈ ਕੇ ਤੁਹਾਡਾ ਕੀ ਕਹਿਣਾਗਾ। ਤਾਂ ਜੋ Amritpal Singh ਦੀ ਪਿਛਲੇ ਦਿਨਾਂ ਦੇ ਵਿੱਚ ਇੱਕ ਛੁੱਟੀ ਮਨਜ਼ੂਰ ਕੀਤੀ ਗਈ ਸੀ, ਤਾਂ ਜੋ ਸੈਸ਼ਨ ਦੇ ਵਿੱਚ ਉਹਨਾਂ ਦੀ ਅਰਜ਼ੀ ਪਾਈ ਗਈ ਸੀ, ਪਰ ਲੇਕਿਨ ਉਹ ਛੁੱਟੀ ਮਨਜ਼ੂਰ ਪਹਿਲਾਂ ਆਪਣੇ ਵੱਲੋਂ ਕਿਹਾ ਗਿਆ ਸੀ, ਖਬਰ ਉਹ ਝੂਠੀ ਸਾਬਤ ਹੋ ਗਈ ਸੀ, ਕਿਉਂਕਿ ਬਾਅਦ ਦੇ ਵਿੱਚ ਕਿਹਾ ਗਿਆ ਵੀ ਉਹ ਜਿਹੜੀਆਂ ਉਹਨਾਂ ਨੇ ਦਰਖਾਸਤਾਂ ਭੇਜੀਆਂ ਸੀ ਪਾਰਲੀਮੈਂਟ ਦੇ ਵਿੱਚ ਗੱਲ ਕਰਨ ਨੂੰ ਸੰਸਦ ਦੇ ਵਿੱਚ, ਤਾਂ ਵੀ ਉਹ ਆਪਣੇ ਸੰਸਦ ਦੇ ਵਿੱਚੋਂ ਹਿੱਸਾ ਤਾਂ ਹਜੇ ਨਹੀਂ ਲੈਣਗੇ, ਬਾਹਰ ਨਹੀਂ ਆਉਣਗੇ, ਪਰ ਗੱਲਬਾਤ ਉਹਨਾਂ ਦੀ ਸੁਣਵਾਈ ਹੈ ਜੋ ਅਠਾਰਾਂ ਤਰੀਕ ਨੂੰ ਹੋਣੀ ਹੈ ਹੁਣ। ਤੇ ਪਰ ਜਿਹੜੀ ਇਹ ਛੁੱਟੀ ਦਾ ਇੱਕ ਉਹਨਾਂ ਨੇ ਦਾਅਵਾ ਕਰਿਆ ਵੀ ਛੁੱਟੀ ਮਨਜ਼ੂਰ ਹੋ ਗਈ, ਉਹ ਇੱਕ ਐਂ ਕਿਹਾ ਗਿਆ ਸੀ ਜਿਹੜੇ ਉਹਨਾਂ ਦੇ ਪਿਛਲੇ ਦਿਨ ਗੈਰ ਹਾਜ਼ਰ ਰਹੇ ਆ ਸੈਸ਼ਨ ਦੇ ਵਿੱਚ ਹਿੱਸਾ, ਆਪਾਂ ਕਹਿੰਦੇ ਵੀ ਮੈਂਬਰਸ਼ਿਪ ਰੱਦ ਹੋਊਗੀ, ਕਈ ਖਬਰਾਂ ਵੀ ਵਾਇਰਲ ਹੋ ਗਈਆਂ ਵੀ ਉਹ ਨਹੀਂ ਹੁਣ ਰੱਦ ਹੋਣੀ, ਉਹਨਾਂ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ, ਪਰ ਬਾਹਰ ਨਹੀਂ ਆਉਣੀ Amritpal Singh. ਗੱਲ ਹੁਣ ਇੰਨੀ ਕਾ, ਜਿਵੇਂ ਇਹਨਾਂ ਦਾ ਕਹਿਣਾ ਜੋ ਰਾਜਦੇਵ ਸਿੰਘ ਖਾਲਸਾ ਐਡਵੋਕੇਟ, ਜੋ ਇੱਕ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਗਿਆ ਵੀ Amritpal Singh ਬਾਰੇ ਤੁਹਾਡਾ ਕੀ ਕਹਿਣਾ। ਹੁਣ ਇਹਨਾਂ ਨੇ ਸਿੱਧਾ ਜੋ ਸਾਹਮਣੇ ਆਪਣੇ ਆ ਕੇ ਲੋਕਾਂ ਨੂੰ ਇਹ ਕਿਹਾ ਗਿਆ ਵੀ ਇੱਕ ਜਿੱਤੇ ਹੋਏ ਐਮਪੀ ਨੂੰ ਇੰਨਾ ਪਿਆਰ ਸਤਿਕਾਰ ਨਾਲ ਜਿਤਾਇਆ ਗਿਆ ਤੇ ਇੰਨੇ ਫਰਕ ਨਾਲ ਵੋਟਾਂ ਤੇ ਜਿੱਤੇ ਆ ਉਹ, ਘੱਟੋ ਘੱਟੋ ਘੱਟ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਪਈ ਆ ਤੇ ਉਹਨਾਂ ਵੋਟਾਂ ਦੇ ਵਿੱਚੋਂ ਇੱਕ ਲੱਖ ਸਤਾਨਵੇਂ ਹਜ਼ਾਰ ਵੱਧ ਵੋਟ ਤੇ ਜਿੱਤੇ ਆ Amritpal Singh, ਕਿਉਂਕਿ ਇੰਨਾ ਪਿਆਰ ਸਤਿਕਾਰ ਲੋਕਾਂ ਨੇ ਚੁਣਿਆ ਕਿਉਂ ਸੀ ਵੀ ਸਾਡੀ ਗੱਲਬਾਤ ਕਰ ਸਕਣ, ਸਾਨੂੰ ਕੋਈ ਸਾਡਾ ਜਿਹੜਾ ਪਾ- ਮੈਂਬਰ ਹੈਗਾ ਪਾਰਲੀਮੈਂਟ ਦੇ ਵਿੱਚ ਹੁਣ ਜਿਵੇਂ ਇਹ ਗੱਲਬਾਤ ਕਰ ਸਕਣ, ਜਿੱਤੇ ਹੋਏ ਨੁਮਾਇੰਦੇ ਲੋਕਾਂ ਦੇ। ਪਰ ਲੇਕਿਨ ਇੰਨੀਆਂ ਪਟੀਸ਼ਨਾਂ ਪਾਉਣ ਤੋਂ ਬਾਅਦ ਵੀ ਅੰਮ੍ਰਿਤਪਾਲ ਨੂੰ ਨਾ ਤਾਂ ਬਾਹਰ ਆਉਣ ਦੀ ਇਜਾਜ਼ਤ ਆ ਤੇ ਨਾ ਹੀ ਪਾਰਲੀਮੈਂਟ 'ਚ ਹਜੇ ਤੱਕ ਗੱਲਬਾਤ ਕਰਨ ਦਾ ਹਿੱਸਾ ਲੈਣ ਦਿੱ- ਦਿੱਤਾ ਗਿਆ। ਗੱਲ ਹੁਣ ਇੰਨੀ ਕਾ ਜਿਹੜੀ ਇਹ ਆਪਾਂ ਗੱਲ ਕਰੀਏ ਸਰਕਾਰ ਦੀ, ਕਿਉਂਕਿ ਇਹ ਸਰਕਾਰਾਂ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਆ, ਸਾਜ਼ਿਸ਼ ਹੀ ਕਹਿ ਸਕਦੇ ਹਾਂ, ਕਿਉਂਕਿ ਜਿਵੇਂ ਜੋ ਰਾਜਦੇਵ ਸਿੰਘ ਖਾਲਸਾ ਜੋ ਐਡਵੋਕੇਟ ਆ, ਉਹਦਾ ਕਹਿਣਾ ਵੀ ਇਹੀ ਹੈ, ਇਹ ਜਿਹੜੀਆਂ ਹਕੂਮਤਾਂ ਤਾਂ ਇਹ ਨਹੀਂ ਆਉਣ ਦਿੱ- ਆਉਣ ਦੇ ਰਹੀਆਂ Amritpal Singh ਨੂੰ ਬਾਹਰ। ਗੱਲ ਹੁਣ ਇੰਨੀ ਕਾ ਜੋ ਅੰਮ੍ਰਿਤਪਾਲ, ਜੇ ਆਪਾਂ ਗੱਲ ਕਰੀਏ Amritpal Singh ਨੂੰ ਇਹਨਾਂ ਨੇ ਐਨ ਐਸ ਏ ਲਾ ਕੇ ਖਾਲਿਸਤਾਨੀ ਕਹਿ ਕੇ ਕਿਹਾ ਹੋਇਆ, ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਹੈ ਉਹਦੇ ਉਹਦੇ ਉੱਪਰ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਪਹਿਲੀ ਵੀਡੀਓ ਵਿੱਚ ਵੀ ਮੈਂ ਕਿਹਾ ਸੀ, ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ ਤਾਂ ਉਦੋਂ ਇਹਨਾਂ ਨੇ ਪਤਾ ਸੀ ਵੀ ਜੋ ਇੱਕ ਮੀਟਿੰਗ ਹੋਈ ਸੀ ਤੇ ਇੱਕ ਉੱਥੇ ਇਕੱਠ ਰੱਖਿਆ ਗਿਆ ਸੀ ਚੌਦਾਂ ਫਰਵਰੀ ਨੂੰ, ਤਾਂ ਉੱਥੇ Amritpal Singh ਨੇ ਬਾਹਰ ਆਉਣਾ ਸੀ। ਉੱਥੇ ਇਹਨਾਂ ਨੇ ਉੱਥੇ ਇਹਦੇ ਉੱਤੇ ਯੂਏਪੀਏ ਲਾਇਆ ਗਿਆ।
ਆਪਣੇ ਵੱਲੋਂ ਇੱਕ ਕੇਸ ਹੋਰ ਲਾ ਦਿੱਤਾ ਗਿਆ, ਕਿਉਂਕਿ ਇੱਕ ਬੇਕਸੂਰ ਇਨਸਾਨ ਨੂੰ ਇਹ ਕਹਿੰਦੇ ਵੀ ਮੈਂਬਰ, ਬਾਅਦ ਦੇ ਵਿੱਚ ਕਹਿੰਦੇ ਮੈਂਬਰਸ਼ਿਪ ਰੱਦ ਹੋ ਜੂ। ਆਪਣੀ ਮਰਜ਼ੀ ਨਾਲ ਤਾਂ Amritpal Singh ਅੰਦਰ ਨਹੀਂ ਬੈਠੇ, ਜਿਵੇਂ ਇਹ ਰਾਜਦੇਵ ਸਿੰਘ ਖਾਲਸਾ ਦਾ ਵੀ ਇਹੀ ਕਹਿਣਾ ਐਡਵੋਕੇਟ। ਹੁਣ ਗੱਲ ਇੰਨੀ ਕਾ, ਜੋ ਹਕੂਮਤ ਸਾਡੀਆਂ ਜਿਹੜੀਆਂ ਸਰਕਾਰਾਂ, ਇਹਦਾ ਇੱਕ ਬਹੁਤ ਵੱਡਾ ਹੱਥ ਆ ਇਹਦੇ ਵਿੱਚ, Amritpal Singh ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਹੁਣ ਜੋ ਅਠਾਰਾਂ ਤਰੀਕ ਨੂੰ ਇੱਕ ਸੁਣਵਾਈ ਫਿਰ ਤੋਂ ਹੋਣ ਜਾ ਰਹੀ ਆ, ਉਹਦੇ 'ਚ ਦੇਖਣਾ ਇਹ ਬਣਦਾ Amritpal Singh ਬਾਹਰ ਆਉਣਗੇ ਜਾਂ ਉਹਨਾਂ ਨੂੰ ਛੁੱਟੀ ਮਿਲਣੀ ਆ। ਪਹਿਲੀ ਗੱਲ ਤਾਂ ਆਪਾਂ ਇਹ ਕਵਾਂਗੇ, ਜਿਹੜਾ ਕੋਈ ਪਾਰਲੀਮੈਂਟ ਦੇ ਵਿੱਚ ਜਦੋਂ ਆਪਾਂ ਮੰਨਦੇ ਆ ਵੀ ਜਿੱਤੇ ਹੋਏ ਨੁਮਾਇੰਦੇ ਆ ਲੋਕਾਂ ਦੇ, ਜਿੱਤੇ ਹੋਏ ਐਮਪੀ ਆ, ਪਾਰਲੀਮੈਂਟ ਦੇ ਵਿੱਚ ਜਾ ਸਕਦੇ ਆ, ਨਾ ਕੋਈ ਛੁੱਟੀ ਦਾ ਕੋਈ ਉਹ ਕਿਸੇ ਨੂੰ ਨਹੀਂ ਪੁੱਛ ਸਕਦੇ ਛੁੱਟੀ ਬਾਰੇ, ਕਿਉਂਕਿ ਇੱਕ ਉਹ ਜਿੱਤੇ ਹੋਏ ਆ, ਲੋਕਾਂ ਨੇ ਜਿਤਾਏ ਆ। ਕਿਉਂ ਜਿਤਾਏ ਆ? ਵੀ ਸਾਡੀ ਗੱਲਬਾਤ ਕਰ ਸਕਣ। ਜਿਹੜੇ ਸਾਡੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ, ਆਪਣਾ ਕਹਿੰਦੇ ਆ ਵੀ ਖਡੂਰ ਸਾਹਿਬ ਤੋਂ ਜਿੱਤੇ ਹੋਏ ਆ ਇਹ। ਤਾਂ ਹੁਣ ਗੱਲ ਇੰਨੀ ਕਾ ਵੀ ਉਹਨਾਂ ਲੋਕਾਂ ਨੇ ਕਿਉਂ ਜਿਤਾਇਆ ਸੀ ਇਹਨਾਂ ਨੂੰ ਇੰਨੇ ਲੱਖ ਵੋਟਾਂ ਤੇ, ਤਾਂ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤਾਂ ਇਹਨਾਂ ਨੂੰ ਉਹਨਾਂ ਨੂੰ ਵੱਧ ਕੇ ਪਈ ਆ, ਚਾਰ ਲੱਖ ਸਤਾਨਵੇਂ ਹਜ਼ਾਰ ਸਾਰੀ ਵੋਟ ਸੀ। ਤਾਂ ਗੱਲ ਹੁਣ ਇੰਨੀ ਕਾ ਵੀ ਜਿਵੇਂ Amritpal Singh ਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਲੋਕਾਂ ਨੇ, ਤੇ ਹੁਣ ਉਹਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਯਾਰ, ਇੰਨੀਆਂ ਪਟੀਸ਼ਨਾਂ ਪਾਤੀਆਂ। ਪਰਸੋਂ ਖੁਸ਼ੀ ਦਾ ਮਾਹੌਲ ਬਣ ਗਿਆ ਸੀ ਸਾਰਿਆਂ ਦੇ ਵਿੱਚ ਵੀ ਲਓ ਜੀ ਅੰਮ੍ਰਿਤਪਾਲ ਬਾਹਰ ਆਉਣਗੇ, ਤਾਂ ਹੁਣ ਬਾਹਰ ਆਉਣ ਜਾ ਰਹੇ ਆ ਤੇ ਲੱਡੂ ਵੰਡਣੇ ਸ਼ੁਰੂ ਹੋ ਗਏ ਸੀਗੇ ਪੰਜਾਬ ਦੇ ਵਿੱਚ, ਪਰ ਸਾਰਿਆਂ ਦੇ ਸੁਪਨਿਆਂ ਤੇ ਪਾਣੀ ਫੇਰਤਾ। ਖੁਦ ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦਾ, ਜੋ ਉਹਨਾਂ ਦੇ ਵਕੀਲ ਆ ਜੋ ਮਾਨ ਸਿੰਘ ਖਾਰਾ, ਉਹਨਾਂ ਦਾ ਵੀ ਇਹੀ ਕਹਿਣਾ, ਕਈ ਵਾਰ ਉਹਨੇ ਦੱਸਤਾ ਵੀ Amritpal Singh ਨੂੰ ਇੱਕ ਫਸਾਇਆ ਜਾ ਰਿਹਾ, ਉਹਦਾ ਕੋਈ ਕਸੂਰ ਨਹੀਂ। ਜੇ ਕਸੂਰ ਹੋਵੇ ਆਪਾਂ ਉਸ ਉਸ ਇਨਸਾਨ ਨੂੰ ਜੇਲ੍ਹ ਕੱਟਣੀ ਵੀ ਸੌਖੀ ਹੈ, ਜਿਹਦਾ ਕੋਈ ਕਸੂਰ ਨਹੀਂ। ਕਹਿੰਦੇ ਵੀ ਐਨ ਐਸ ਏ ਲਾ ਕੇ ਖਾਲਿਸਤਾਨੀ ਕਹਿ ਕੇ ਸਿੱਟਿਆ ਗਿਆ ਜੇਲ੍ਹ ਦੇ ਵਿੱਚ, ਰੱਖਿਆ ਗਿਆ ਜੇਲ੍ਹ ਦੇ ਵਿੱਚ। ਪਰ ਗੱਲ ਹੁਣ ਇੰਨੀ ਕਾ, ਜਿੱਤੇ ਹੋਏ ਨੁਮਾਇੰਦੇ ਆ ਲੋਕਾਂ ਦੇ, ਵੀ ਹੁਣ ਉਹਨੂੰ ਸਮਾਂ ਤਾਂ ਦਿੱਤਾ ਜਾਣਾ ਚਾਹੀਦਾ ਬਾਹਰ ਆਉਣ ਦਾ। ਕੋਈ ਦੋ ਘੰਟਿਆਂ ਦੀ ਪੈਰੋਲ ਅੱਜ ਤੱਕ ਨਹੀਂ ਮਿਲੀ Amritpal Singh ਨੂੰ ਬਾਹਰ ਆਉਣ ਦੀ, ਦੋ ਚਾਰ ਘੰਟਿਆਂ ਦੀ ਪੈਰੋਲ ਮਿਲਣੀ ਚਾਹੀਦੀ ਸੀ। ਤਾਂ ਹੁਣ ਜੇ ਗੱਲ ਕਰੀਏ ਆਪਾਂ, ਇੱਕ ਵਾਰ ਜ਼ਰੂਰ ਆਏ ਸੀ, ਆਪਣੇ ਪੰਜਾਬ ਦੇ ਵਿੱਚ ਨਹੀਂ ਲਿਆਤਾ ਗਿਆ, ਦਿੱਲੀ ਦੇ ਵਿੱਚ ਹੀ ਰੱਖਿਆ ਅੰਮ੍ਰਿਤਪਾਲ ਨੂੰ। ਉਸ ਦਿਨ ਪੰਜਾਬ ਦੇ ਵਿੱਚ ਇਹਨੂੰ ਦਖਲ ਨਹੀਂ ਹੋਣ ਦਿੱਤਾ ਗਿਆ। ਇੱਕ ਵਾਰ ਜਿਸ ਦਿਨ ਦੇ ਜਦੋਂ ਦੇ ਜੇਲ੍ਹ ਦੇ ਵਿੱਚ ਆ, ਇੱਕ ਵਾਰ ਜ਼ਰੂਰ ਆਏ ਆ, ਦੋ ਚਾਰ ਘੰਟੇ, ਦੋ ਡੇਢ ਘੰਟਾ, ਉਹ ਵੀ ਕੋਈ ਪਾਰਲੀਮੈਂਟ 'ਚ ਨਹੀਂ ਆਏਗੀ, ਕੋਈ ਬਾਹਰ ਦੀ ਬਾਹਰ ਹੀ ਮੋੜ ਕੇ ਲੈ ਗਏ ਦਿੱਲੀ ਤੋਂ। ਗੱਲ ਹੁਣ ਇੰਨੀ ਕਾ ਜੀ, ਕਿਉਂਕਿ ਆਪਾਂ ਜੇ ਗੱਲ ਕਰੀਏ ਹੁਣ Amritpal Singh ਦੀ, ਇੱਕ ਸਾਜ਼ਿਸ਼ ਹੀ ਰਚੀ ਜਾਂਦੀ ਹੈ ਅੰਮ੍ਰਿਤਪਾਲ ਨਾਲ। ਤਾਂ ਕਿਉਂਕਿ ਇੱਕ ਸਿੱਖ ਪੰਥ ਨੂੰ ਉੱਚਾ ਕਰਨ ਦੀ ਗੱਲ ਕਰੀ ਆ ਅੰਮ੍ਰਿਤਪਾਲ ਨੇ, ਤਾਂ ਇਹ ਸਿੱਖ ਪੰਥ ਨੂੰ ਸਮਝਦੇ ਕੀ ਆ? ਥੱਲੇ ਲਾ ਰੱਖਿਆ ਗਿਆ, ਨੀਵਾਂ ਕਰ ਰੱਖਿਆ, ਗੱਲ ਨਹੀਂ ਕਰਦੇ। ਤੇ ਜੇ ਗੱਲ ਕਰੀਏ ਸਾਡੇ ਸਿੱਖ ਨੌਜਵਾਨਾਂ ਨੂੰ ਇੰਨਾ ਇੰਤਜ਼ਾਰ ਆ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊ। ਜਿਹੜੇ ਕੋਈ ਆਮ ਕੋਈ ਆਪਾਂ ਕਹਿ ਦਈਏ ਜਬਰ ਜਨਾਹ ਦੇ ਕੇਸ ਆ ਜਿਹੜੇ ਬਾਬਿਆਂ ਤੇ, ਉਹਨਾਂ ਨੂੰ ਤੁਸੀਂ ਪੈਰੋਲ ਦਿੰਦੇ ਹੋ, ਹਫ਼ਤੇ 'ਚ ਚਾਰ ਚਾਰ ਪੰਜ ਪੰਜ ਵਾਰੀ ਆ ਜਾਂਦੇ ਆ ਬਾਹਰ। ਹਫ਼ਤੇ 'ਚ ਨਹੀਂ, ਸੌਰੀ, ਸਾਲ ਦੇ ਵਿੱਚ ਬਾਰਾਂ ਤੇਰਾਂ ਵਾਰੀ ਆ ਜਾਂਦੇ, ਜਿਵੇਂ ਸਰਸੇ ਵਾਲੇ ਬਾਬੇ ਦੀ ਗੱਲ ਕਰਾਂਗੇ। ਗੱਲ ਹੁਣ ਇੰਨੀ ਕੁ, ਕੱਲੇ ਅੰਮ੍ਰਿਤਪਾਲ ਨਾਲ ਨਾਇਨਸਾਫੀ ਹੋ ਰਹੀ ਹੈ, ਜਿਵੇਂ ਇਹਨਾਂ ਰਾਜਦੇਵ ਜੋ ਐਡਵੋਕੇਟ ਆ, ਇਹਨਾਂ ਦਾ ਵੀ ਇਹੀ ਕਹਿਣਾ। ਤਾਂ ਜੋ ਆਪਾਂ ਬਈ ਜੋ ਸੱਚਾਈ ਹੁੰਦੀ ਹੈ ਤੁਹਾਡੇ ਤੱਕ ਉਹ ਪੇਸ਼ ਕਰਦੇ ਆ। ਚਲੋ ਜੀ, ਖਾਸ ਕਰਕੇ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ ਜੀ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਹੈ, ਜੋ ਪੰਜਾਬ 'ਚ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।